ਸੋ ਸਾਰੇ ਭੈਣ ਭਰਾਵਾਂ ਨੂੰ ਜੈ ਮਸੀਹ ਦੀ। ਪ੍ਰਭੂ ਤੁਹਾਨੂੰ ਬਰਕਤ ਦੇਵੇ। ਸੋ ਅੱਜ ਅਸੀਂ ਪ੍ਰਭੂ ਦੇ ਪਵਿੱਤਰ ਵਚਨ ਦੇ ਵਿੱਚੋਂ ਸਿੱਖਾਂਗੇ ਕਿ ਪ੍ਰਭੂ ਯਿਸੂ ਮਸੀਹ ਜੀ ਨੇ ਕਿਹਾ ਕਿ ਮੈਂ ਖ਼ੁਦਾ ਹਾਂ, ਮੈਂ ਪ੍ਰਭੂ ਹਾਂ। ਕਿਉਂਕਿ ਅਸੀਂ ਇਸ ਧਰਤੀ ਦੇ ਉੱਤੇ ਰਹਿੰਦੇ ਹਾਂ ਤੇ ਬਹੁਤ ਸਾਰੇ ਲੋਕ ਨੇ ਜਿਹੜੇ ਪ੍ਰਭੂ ਯਿਸੂ ਮਸੀਹ ਨੂੰ ਆਮ ਹੀ ਇੱਕ ਸੰਤ, ਇੱਕ ਮਹਾਪੁਰਸ਼ ਮੰਨਦੇ ਨੇ, ਪਰ ਉਹ ਅਧਿਕਾਰ ਜੋ ਇਸ ਧਰਤੀ ਉੱਤੇ ਪ੍ਰਭੂ ਦਾ ਹੀ, ਉਹ ਉਹਨੂੰ ਨਹੀਂ ਦਿੰਦੇ। ਹਾਲੇਲੂਇਆ। ਵੇਖੋ, ਅੱਜ ਅਸੀਂ ਵਚਨਾਂ ਚੋਂ ਸਿੱਖਾਂਗੇ ਕਿ ਪ੍ਰਭੂ ਨੇ ਖੁਦ ਕਿਹਾ ਕਿ ਮੈਂ ਪ੍ਰਭੂ ਹਾਂ। ਵੇਖੋ, ਜਦੋਂ ਅਸੀਂ ਸੰਤ ਯੂਹੰਨਾ ਦੀ ਅੰਜੀਲ, ਉਹਦਾ 13 ਬਾਬ, ਉਹਦੀ 13 ਆਇਤ ਨੂੰ ਪੜ੍ਹਦੇ ਹਾਂ ਤੇ ਪ੍ਰਭੂ ਯਿਸੂ ਮਸੀਹ ਜੀ ਨੇ ਕਿਹਾ ਕਿ ਤੁਸੀਂ ਮੈਨੂੰ ਗੁਰੂ ਅਤੇ ਪ੍ਰਭੂ ਕਹਿੰਦੇ ਜੇ, ਇਹ ਠੀਕ ਆ, ਕਿਉਂਕਿ ਮੈਂ ਉਹੀ ਹਾਂ। ਵੇਖੋ, ਪ੍ਰਭੂ ਯਿਸੂ ਮਸੀਹ ਨੇ ਇਸ ਜਗ੍ਹਾ ਤੇ ਕਿਹਾ ਕਿ ਤੁਸੀਂ ਮੈਨੂੰ ਗੁਰੂ, ਗੁਰੂ ਮਤਲਬ ਕਿ ਸਿਖਾਉਣ ਵਾਲਾ ਕਹਿੰਦੇ ਜੇ, ਤੇ ਠੀਕ ਹੈ, ਮੈਂ ਤੁਹਾਡਾ ਗੁਰੂ ਵੀ ਹਾਂ ਤੇ ਤੁਹਾਡਾ ਪ੍ਰਭੂ ਵੀ। ਵੇਖੋ, ਗੁਰੂ ਲੱਗਦਾ ਇੱਕ ਸੰਤ ਨਾਲ, ਇੱਕ ਮਹਾਪੁਰਸ਼ ਦੇ ਨਾਲ, ਪਰ ਵੇਖੋ, ਪ੍ਰਭੂ ਲੱਗਦਾ ਆ ਖੁਦਾ ਦੇ ਨਾਲ। ਹਾਲੇਲੂਇਆ। ਵੇਖੋ, ਕਿਸੇ ਸੰਤ ਮਹਾਪੁਰਸ਼ ਦੇ ਨਾਮ ਦੇ ਨਾਲ ਪ੍ਰਭੂ ਨਹੀਂ ਲੱਗਦਾ। ਪ੍ਰਭੂ ਇਸ ਧਰਤੀ ਦੇ ਉੱਤੇ ਪ੍ਰਭੂ ਯਿਸੂ ਮਸੀਹ ਦੇ ਨਾਂ ਦੇ ਨਾਲ ਲੱਗਦਾ ਹੈ। ਕਿਉਂ ਲੱਗਦਾ ਹੈ? ਕਿਉਂਕਿ ਵਚਨ ਦੇ ਵਿੱਚ ਲਿਖਿਆ ਕਿ ਸ਼ਬਦ ਦੇਹਧਾਰੀ ਹੋ ਕੇ ਧਰਤੀ ਦੇ ਉੱਤੇ ਆਇਆ। ਇਸੇ ਸ਼ਬਦ ਨੇ ਜਿਹੜੀ ਦੇਹ ਲਈ, ਉਸ ਦੇਹ ਦਾ ਨਾਂ ਰੱਖਿਆ ਗਿਆ ਯਿਸੂ ਮਸੀਹ। ਵੇਖੋ, ਖੁਦ ਪ੍ਰਭੂ ਖੁਦਾ ਹੀ, ਉਹ ਸ਼ਬਦ ਹੀ, ਇਸੇ ਕਰਕੇ ਹੀ ਉਸ ਦੇ ਨਾਲ ਪ੍ਰਭੂ ਲੱਗਦਾ ਹੈ। ਇਸ ਜਗ੍ਹਾ ਤੇ ਪ੍ਰਭੂ ਨੇ ਕਲੀਅਰ ਕਰ ਦਿੱਤਾ ਕਿ ਮੈਂ ਤੁਹਾਡਾ ਗੁਰੂ ਵੀ ਹਾਂ ਤੇ ਮੈਂ ਤੁਹਾਡਾ ਪ੍ਰਭੂ ਵੀ ਹਾਂ। ਹਾਲੇਲੂਇਆ। ਪ੍ਰਭੂ ਨੇ ਕਿਹਾ, ਜੇ ਮੈਂ ਤੁਹਾਡਾ ਗੁਰੂ ਅਤੇ ਪ੍ਰਭੂ ਹੋ ਕੇ ਤੁਹਾਡੇ ਪੈਰ ਧੋਤੇ ਨੇ, ਤੇ ਤੁਹਾਨੂੰ ਵੀ ਚਾਹੀਦਾ ਆ ਕਿ ਤੁਸੀਂ ਇਦਾਂ ਹੀ ਧਰਤੀ ਦੇ ਉੱਤੇ ਰਹੋ। ਵੇਖੋ, ਇਸ ਜਗ੍ਹਾ ਤੇ ਪ੍ਰਭੂ ਨੇ ਕਲੀਅਰ ਦੱਸ ਦਿੱਤਾ। ਹਾਲੇਲੂਇਆ। ਹੋਰ ਵੀ ਵੇਖੋ ਵਚਨ, ਜਦੋਂ ਅਸੀਂ ਸੰਤ ਯੂਹੰਨਾ ਦੀ ਅੰਜੀਲ, ਉਹਦਾ 14 ਬਾਬ, ਉਹਦੀ 6 ਆਇਤ ਪੜ੍ਹਦੇ ਹਾਂ, ਵਚਨ ਦੇ ਵਿੱਚ ਲਿਖਿਆ ਕਿ ਪ੍ਰਭੂ ਯਿਸੂ ਮਸੀਹ ਜੀ ਨੇ ਕਿਹਾ ਕਿ ਰਾਹ, ਸੱਚ ਤੇ ਜੀਵਨ ਮੈਂ। ਪ੍ਰਭੂ ਨੇ ਕਿਹਾ, ਸਵਰਗ ਦਾ ਰਾਹ ਇਸ ਧਰਤੀ ਉੱਤੇ, ਪ੍ਰਭੂ ਨੇ ਕਿਹਾ ਮੈਂ। ਸੱਚ, ਵੇਖੋ ਭੈਣ ਭਰਾਓ, ਇੱਕ ਹੁੰਦਾ ਸੱਚ, ਇੱਕ ਹੁੰਦਾ ਝੂਠ। ਪ੍ਰਭੂ ਨੇ ਕਿਹਾ ਇਸ ਧਰਤੀ ਉੱਤੇ ਸੱਚ ਮੈਂ। ਵੇਖੋ, ਜੀਵਨ, ਪ੍ਰਭੂ ਨੇ ਕਿਹਾ ਇਸ ਧਰਤੀ ਉੱਤੇ ਮੁਕਤੀ ਮੇਰੇ ਕੋਲ ਆ ਤੇ ਮੈਂ ਹੀ ਮੁਕਤੀ ਦੇ ਸਕਦਾ ਹਾਂ। ਤੇ ਵੇਖੋ ਭੈਣ ਭਰਾਓ, ਵਚਨ ਦੇ ਵਿੱਚ ਲਿਖਿਆ ਕਿ ਪ੍ਰਭੂ ਨੇ ਕਿਹਾ ਕਿ ਜਿੱਥੇ ਮੈਂ ਆ, ਉੱਥੇ ਹੀ ਮੇਰਾ ਚੇਲਾ ਹੋਵੇਗਾ। ਇਹ ਨਹੀਂ ਪ੍ਰਭੂ ਨੇ ਕਿਹਾ ਕਿ ਮੈਂ ਤੁਹਾਨੂੰ ਕਿਤੇ ਰਾਹ ਦੱਸਣ ਆਇਆ ਹਾਂ ਕਿ ਇੱਥੇ ਨਹੀਂ। ਵੇਖੋ, ਪ੍ਰਭੂ ਨੇ ਕਿਹਾ ਜਿੱਥੇ ਮੈਂ ਆ, ਉੱਥੇ ਹੀ ਮੇਰਾ ਚਾਹਣ ਵਾਲਾ ਹੋਵੇਗਾ। ਹਾਲੇਲੂਇਆ। ਵੇਖੋ ਭੈਣ ਭਰਾਓ, ਇਸ ਜਗ੍ਹਾ ਤੇ ਪ੍ਰਭੂ ਨੇ ਆਪਣੇ ਮੂੰਹ ਦੇ ਵਿੱਚੋਂ ਬੋਲ ਕੇ ਕਲੀਅਰ ਕਰ ਦਿੱਤਾ ਕਿ ਇਸ ਧਰਤੀ ਦੇ ਉੱਤੇ ਸਭ ਕੁਝ ਮੈਂ ਹੀ ਆ। ਪ੍ਰਭੂ ਨੇ ਦੱਸ ਦਿੱਤਾ ਕਿ ਮੈਂ ਹੀ ਖੁਦਾ ਹਾਂ। ਤੇ ਵੇਖੋ, ਖੁਦਾ ਹੀ ਮੁਕਤੀ ਦੇ ਸਕਦਾ ਹੈ, ਖੁਦਾ ਹੀ ਸੱਚ ਹੋ ਸਕਦਾ ਹੈ। ਹਾਲੇਲੂਇਆ। ਤੇ ਵੇਖੋ, ਅੱਗੇ ਵਚਨ ਦੇ ਵਿੱਚ ਜਦੋਂ ਅਸੀਂ ਪੜ੍ਹਦੇ ਹਾਂ, ਸੰਤ ਯੂਹੰਨਾ ਦੀ ਅੰਜੀਲ 8 ਦੀ 12 ਦੇ ਵਿੱਚ ਲਿਖਿਆ, ਪ੍ਰਭੂ ਯਿਸੂ ਮਸੀਹ ਜੀ ਨੇ ਕਿਹਾ ਕਿ ਇਸ ਸੰਸਾਰ ਦਾ ਚਾਨਣ ਮੈਂ। ਪ੍ਰਭੂ ਯਿਸੂ ਮਸੀਹ ਜੀ ਨੇ ਕਿਹਾ ਕਿ ਜਿਹੜਾ ਵੀ ਕੋਈ ਮਨੁੱਖ ਮੇਰੇ ਪਿੱਛੇ ਚੱਲੇਗਾ, ਉਹ ਕਦੇ ਵੀ ਹਨੇਰੇ ਦੇ ਵਿੱਚ ਨਹੀਂ ਜੀਵੇਗਾ। ਇਸ ਜਗ੍ਹਾ ਤੇ ਪ੍ਰਭੂ ਨੇ ਕਲੀਅਰ ਕਰ ਦਿੱਤਾ ਕਿ ਹਨੇਰੇ ਦੀ ਉਹ ਤਾਕਤ ਜਿਹੜੀ ਇਨਸਾਨ ਦੇ ਅੰਦਰ ਕੰਮ ਕਰਦੀ ਆ, ਪ੍ਰਭੂ ਨੇ ਕਿਹਾ ਕਿ ਉਹਨੂੰ ਖਤਮ ਕਰਨ ਲਈ ਚਾਨਣ ਮੈਂ। ਪ੍ਰਭੂ ਨੇ ਕਿਹਾ ਜਿਹੜਾ ਵੀ ਕੋਈ ਮੇਰੇ ਪਿੱਛੇ ਚੱਲੇਗਾ, ਉਹ ਕਦੇ ਵੀ ਹਨੇਰੇ ਦੇ ਵਿੱਚ ਨਹੀਂ ਜੀਵੇਗਾ। ਹਨੇਰੇ ਵਿੱਚ ਜੀਣ ਦਾ ਮਤਲਬ ਕਿ ਉਹ ਕਿਸੇ ਵੀ ਬੁੱਤ ਨੂੰ, ਪ੍ਰਸਤ ਨੂੰ, ਪੱਥਰ ਨੂੰ, ਮੂਰਤੀ ਨੂੰ, ਕਿਸੇ ਨੂੰ ਵੀ ਮੱਥਾ ਨਹੀਂ ਟੇਕੇਗਾ। ਪ੍ਰਭੂ ਨੇ ਕਿਹਾ ਕਿ ਮੈਂ ਉਹਨੂੰ ਜੀਵਨ ਜੀਣ ਦੀ ਇੱਕ ਉਹਦੇ ਅੰਦਰ ਜਾ ਕੇ ਰੋਸ਼ਨੀ ਦੇਵਾਂਗਾ ਕਿ ਉਹਨੂੰ ਪਤਾ ਲੱਗੇ ਕਿ ਕਿੱਦਾਂ ਇਨਸਾਨ ਧਰਤੀ ਦੇ ਉੱਤੇ ਰਹਿ ਸਕਦਾ ਹੈ। ਹਾਲੇਲੂਇਆ। ਤੇ ਵੇਖੋ ਭੈਣ ਭਰਾਓ, ਜਦੋਂ ਯਿਸੂ ਮਸੀਹ ਅੰਦਰ ਆਉਂਦਾ ਹੈ, ਜਦੋਂ ਇਹ ਚਾਨਣ ਅੰਦਰ ਆਉਂਦਾ ਹੈ ਤੇ ਬੰਦੇ ਦਾ ਜੀਵਨ ਬਦਲੀ ਹੋ ਜਾਂਦਾ ਹੈ। ਵੇਖੋ, ਲੋਕ ਕਹਿੰਦੇ ਨੇ ਧਰਮ ਬਦਲੀ ਹੋ ਗਿਆ, ਪਰ ਉਹ ਇਨਸਾਨ ਦਾ ਜੀਵਨ ਬਦਲੀ ਹੁੰਦਾ ਹੈ ਤੇ ਜੀਵਨ ਬਦਲੀ ਖੁਦਾ ਹੀ ਕਰ ਸਕਦਾ ਹੈ। ਵੇਖੋ, ਇਨਸਾਨ ਨਹੀਂ ਕਰ ਸਕਦਾ। ਹਾਲੇਲੂਇਆ। ਸੰਤ, ਇਨਸਾਨ ਇੱਕ ਦੂਜੇ ਨੂੰ ਸਿਖਾ ਸਕਦਾ ਹੈ, ਰਾਹ ਦੱਸ ਸਕਦਾ ਹੈ, ਪਰ ਜੀਵਨ ਬਦਲੀ ਕਰਨ ਵਾਲਾ ਉਹ ਜਿੰਦਾ ਖੁਦਾ ਹੈ। ਇਸ ਜਗ੍ਹਾ ਤੇ ਉਹਨੇ ਕਲੀਅਰ ਕਰ ਦਿੱਤਾ ਪ੍ਰਭੂ ਨੇ ਕਿ ਮੈਂ ਹੀ ਚਾਨਣ ਆ, ਮੈਂ ਹੀ ਰਾਹ, ਸੱਚ ਤੇ ਜੀਵਨ ਆ। ਪ੍ਰਭੂ ਨੇ ਕਿਹਾ ਮੈਂ ਹੀ ਪ੍ਰਭੂ ਆ ਤੇ ਮੈਂ ਹੀ ਗੁਰੂ ਆ। ਸਭ ਕੁਝ ਪ੍ਰਭੂ ਨੇ ਕਹਿ ਦਿੱਤਾ ਕਿ ਮੈਂ। ਵੇਖੋ, ਜਦੋਂ ਅਸੀਂ ਪ੍ਰਕਾਸ਼ ਦੀ ਪੋਥੀ ਪੜ੍ਹਦੇ ਆ, ਉਹ ਵਚਨ ਦੇ ਵਿੱਚ ਲਿਖਿਆ, ਪ੍ਰਭੂ ਨੇ ਕਿਹਾ ਮੈਂ ਅਲਫਾ ਓਮੇਗਾ। ਪ੍ਰਭੂ ਨੇ ਕਿਹਾ ਮੈਂ ਹੀ ਆਖਰੀ ਆ, ਮੈਂ ਹੀ ਅੰਤ ਆ, ਮੈਂ ਹੀ ਸ਼ੁਰੂਆਤ ਆ। ਤੇ ਵੇਖੋ ਭੈਣ ਭਰਾਓ, ਸਭ ਕੁਝ ਉਹੀ ਆ। ਹਾਲੇਲੂਇਆ।